ਮਿਲਦੀਆਂ ਥੋੜ੍ਹੀਆਂ ਜਿਹੀਆਂ, ਤੇ ਹੋਰ ਤਾਂ ਕੁਝ ਜ਼ਿਆਦਾ ਨਹੀਂ, ਬਸ ਆਹੀ ਦੋ ਕੁ ਮੇਰੇ ਮਨ 'ਚ ਗੱਲਾਂ ਸੀ, ਮੈਂ ਕਿਹਾ ਕਰੀਏ ਯਾਰ। ਆ ਜਾਓ ਕੇਰਾਂ ਫਿਰ ਕਰਦੇ ਹਾਂ। ਗਿਆ ਨਹੀਂ ਨੋਟੀਫਿਕੇਸ਼ਨ, ਲੱਗਣਾ ਥੋੜ੍ਹਾ ਜਿਹਾ ਟਾਈਮ। ਸੁਮਨਪ੍ਰੀਤ, ਕੀ ਹਾਲ ਆ ਵੀਰੇ? ਕਿੰਗ ਕੌਂਗ ਜੱਟ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਵੀਰੇ? ਥੋੜ੍ਹੇ ਜਿਹੇ ਬੰਦੇ ਆ ਜਾਓ। ਹਰਮਨ, ਬੈਦਵਾਨ, ਕੁਲਦੀਪ, ਬਿਸ਼ਾ ਵੀਰੇ, ਮੇਰੇ ਮਨ 'ਚ ਸੀ ਗੱਲ, ਮੈਂ ਕਿਹਾ ਚੱਲ ਯਾਰ ਆਪਾਂ ਸਾਂਝੀ ਕਰ ਲਈਏ। ਮੈਂ ਯਾਰ ਹੁਣ ਚਾਹੁੰਦਾ ਵੀ ਆਪਾਂ ਜਿੰਨੇ ਫਾਰਮਰ ਆ ਜਾਂ ਕਿਸਾਨ ਜਥੇਬੰਦੀਆਂ ਨੇ, ਕੀ ਹਾਲ ਆ ਡੋਡ ਵਾਲਿਓ? ਸੁਖਜਿੰਦਰ, ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਗੁਰਪ੍ਰੀਤ, ਪਿੰਦਰ, ਰਕੇਸ਼, ਪਾਂਡੂ, ਲੱਖੀ, ਕੈਪਟਨ ਸਾਹਿਬ, ਮੈਂਬਰ ਸਾਹਿਬ ਸਾਡੇ, ਸਤਿ ਸ਼੍ਰੀ ਅਕਾਲ ਬਾਈ। ਵੀਰ ਕਿਉਂ ਸਮਰਾਲੇ ਵਧੀਆ ਨੇ ਵੀਰੇ? ਮੇਰੀ ਤਾਂ ਵੀਰੇ ਇਹੀ ਮੰਗ ਆ, ਹਾਂਜੀ ਵਧੀਆ ਜੀ, ਕਿ ਜਿਹੜਾ ਫਾਰਮਰਸ ਦਾ ਕਰਜ਼ਾ ਹੈ, ਹੁਣ ਮੰਨ ਕੇ ਚੱਲੋ, ਦੇਖੋ ਗੱਲ ਇਹ ਆ, ਮੇਰੀ ਲਹਿੰਦੇ 'ਚ ਵੀ ਬਹੁਤ ਵਾਰ ਗੱਲ ਹੁੰਦੀ ਰਹਿੰਦੀ ਆ, ਉੱਥੇ ਵੀ ਬਹੁਤ ਨੁਕਸਾਨ ਹੋਇਆ, ਪਰ ਉਹ ਲੋਕਾਂ ਨੂੰ ਜਮਾਂ ਹੀ ਪਰਵਾਹ ਨਹੀਂ। ਕਿਉਂ ਨਹੀਂ ਵੀਰੇ? ਉੱਥੇ ਕਰਜ਼ਾ ਨਹੀਂ ਹੈਗਾ। ਆਪਾਂ ਕੰਜ਼ਿਊਮਰਿਜ਼ਮ 'ਚ ਪੈ ਗਏ, ਆਪਣੇ ਤੇ ਕਰਜ਼ਾ ਬਹੁਤ ਆ। ਸਾਰੀ ਉੱਥੇ ਮਦਦ ਹੋ ਜਾਣੀ ਆ, ਕਣਕ ਵੀ ਬੀਜੀ ਜਾਣੀ ਆ, ਰਸਦ ਵੀ ਲੋਕ ਪਹੁੰਚਾ ਰਹੇ ਨੇ। ਕੀ ਹਾਲ ਆ ਮੰਗਟ ਸਾਹਿਬ, ਮੈਂਬਰ ਸਾਹਿਬ? ਸਾਰੇ ਰਸਦ ਵੀ ਪਹੁੰਚਾ ਰਹੇ ਨੇ, ਹਨਾ? ਪਰ ਵੀਰੇ ਕਰਜ਼ਾ ਨਹੀਂ ਕਿਸੇ ਨੇ ਲਾਹੁਣਾ। ਮੇਰੀ ਤਾਂ ਇਹੀ ਅਪੀਲ ਆ, ਸਾਰੇ ਆਪਾਂ ਜਿੰਨੇ ਫਾਰਮਰ ਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਡਿਮਾਂਡ ਰੱਖਣ। ਸਤਿ ਸ਼੍ਰੀ ਅਕਾਲ ਵੀਰੇ, ਮੈਂ ਕਮੈਂਟ ਫੇਰ ਪੜ੍ਹਦਾ ਜੀ, ਕਿ ਯਾਰ ਜਿਹੜਾ ਫਾਰਮਰ ਦਾ ਕਰਜ਼ਾ ਹੈ ਉਹ ਹਰ ਹਾਲਤ 'ਚ ਮਾਫ ਹੋਣਾ ਚਾਹੀਦਾ, ਕਿਉਂਕਿ ਜ਼ਿਮੀਂਦਾਰ ਯਾਰ ਕਰਜ਼ਾ ਨਹੀਂ ਦੇ ਸਕਦਾ। ਫੋਰ ਐਨ ਐਗਜ਼ਾਮਪਲ, ਕਿਸੇ ਕੋਲ ਠੇਕੇ ਤੇ ਜ਼ਮੀਨ ਆ, ਉਹਨੇ ਠੇਕਾ ਦੇ ਚੁੱਕਿਆ, ਮੰਨ ਲਓ 20 ਲੱਖ ਦੀ ਕ੍ਰੌਪ ਖੜ੍ਹੀ ਆ, ਮੂਹਰੇ 20 ਲੱਖ ਉਹਨੇ ਦੇਣਾ, ਉਹ ਤਾਂ ਖਤਮ ਹੋ ਗਿਆ ਨਾ ਬਾਈ। ਉਹ ਜਿਹੜਾ 20 ਲੱਖ ਆ, ਉਹ ਜ਼ਿਮੀਂਦਾਰ ਦੀ ਜ਼ਮੀਨ ਵਗਾ ਕੇ ਸਾਹ ਲਊਗਾ। ਆਪਾਂ ਜਿੰਨੀ ਮਰਜ਼ੀ ਮਦਦ ਕਰੀ ਜਾਈਏ, ਜਿੰਨਾ ਚਿਰ ਕਰਜ਼ੇ ਤੇ ਲੀਕ ਨਹੀਂ ਵੱਜਦੀ, ਜ਼ਿਮੀਂਦਾਰ ਵਿਚਾਰਾ ਉੱਠ ਨਹੀਂ ਸਕਦਾ। ਇਹ ਮੈਂ ਦਾਅਵੇ ਨਾਲ ਕਹਿੰਦਾ, ਦਾਅਵੇ ਨਾਲ। ਮੇਰੀ ਤਾਂ ਇਹੀ ਅਪੀਲ ਆ, ਵੀਰ ਬਣ ਕੇ ਇਹਨੂੰ ਸ਼ੇਅਰ ਕਰ ਦਿਓ ਸਾਰੇ ਕਿਤੇ। ਵੀਰੇ ਮੈਂ ਬਾਅਦ 'ਚ ਕਰਦਾ ਗੱਲ ਟਰੈਕਟਰ ਦੀ, ਪਹਿਲਾਂ ਆਪਾਂ ਆਹ ਕਰ ਲਈਏ, ਹੈ ਨਾ। ਜਿਹੜਾ ਕਰਜ਼ਾ ਹੈ ਨਾ ਵੀਰੇ ਫਾਰਮਰ ਦਾ, ਉਹਨੇ ਜੇ ਮੰਨ ਲਓ ਅੱਜ 20 ਲੱਖ ਕਰਜ਼ਾ ਹੈ, ਉਹਨੇ ਵਿਆਜ ਪੈ ਕੇ 5-7 ਸਾਲ 'ਚ ਉਹਨੇ ਯਾਰ ਕਰੋੜ ਦੇ ਨੇੜੇ ਲੱਗ ਜਾਣਾ। ਜ਼ਿਮੀਂਦਾਰ ਕੋਲ ਵਿਚਾਰੇ ਕੋਲ ਕੋਈ ਆਪਸ਼ਨ ਨਹੀਂ ਬਚਣਾ, ਉਹਨੂੰ ਜ਼ਮੀਨ ਵੇਚਣੀ ਪਊਗੀ। ਮੇਰੀ ਤਾਂ ਇਹੀ ਸਾਰਿਆਂ ਨੂੰ ਅਪੀਲ ਆ ਵੀ ਸਾਰੀਆਂ ਜਥੇਬੰਦੀਆਂ ਆਵਾਜ਼ ਉਠਾਉਣ ਤੇ ਕਰਜ਼ਾ ਫਾਰਮਰ ਦਾ, ਜਿਹੜੇ ਹੜ੍ਹ ਪੀੜਤ ਨੇ ਵਿਚਾਰੇ, ਜਿਨ੍ਹਾਂ ਦਾ ਹੜ੍ਹਾਂ 'ਚ ਇੰਨਾ ਲੋਸ ਹੋ ਗਿਆ, ਉਹਨਾਂ ਦਾ ਕਰਜ਼ਾ ਹਰ ਹਾਲਤ 'ਚ ਮਾਫ ਹੋਣਾ ਚਾਹੀਦਾ।
ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿੱਦਾਂ ਲੱਗਦਾ। ਜਿਵੇਂ ਹੁਣ ਕਿਸਾਨ ਜਥੇਬੰਦੀਆਂ ਨੇ, ਜੇ ਇਹ ਮੇਨ ਡਿਮਾਂਡ ਰੱਖਣ, ਹੁਣ ਅੱਗੇ ਦੇਖੋ ਵੋਟਾਂ ਵੀ ਆ ਰਹੀਆਂ ਨੇ, ਮੰਨ ਕੇ ਚੱਲੋ ਆਪਾਂ ਇਹ ਡਿਮਾਂਡ ਰੱਖ ਲਈਏ, ਮੂਹਰੇ ਵੋਟਾਂ ਨੇ, ਵੀ ਅਸੀਂ ਵੋਟ ਉਹ ਪਾਰਟੀ ਨੂੰ ਪਾਉਣੀ ਆ, ਆਪਣੀਆਂ ਜਿਹੜੀਆਂ 5-7 ਡਿਮਾਂਡਸ ਨੇ ਉਹ ਆਪਣੀਆਂ ਗਿਣ ਲਓ, ਹੜ੍ਹਾਂ ਦੀ ਹੋ ਗਈ, ਕਰਜ਼ੇ ਮਾਫੀ ਦੀ ਹੋ ਗਈ, ਕ੍ਰੌਪਸ ਦੀ ਗਰੰਟੀ ਦੀ ਹੋ ਗਈ, ਇਹ ਆਪਾਂ ਸਾਰੀਆਂ ਗੱਲਾਂ 'ਤੇ ਆ ਜਾਈਏ ਵੀ ਅਸੀਂ ਨਹੀਂ ਕਿਸੇ ਨੂੰ ਵੋਟ ਨਹੀਂ ਬਾਈ ਜੀ ਪਾਉਣੀ। ਜੇ ਆਪਾਂ ਇਹ ਗੱਲਾਂ 'ਤੇ ਬਾਈ ਜੀ ਖੜਾਂਗੇ ਨਾ, ਮੈਂ ਡੈਫੀਨੇਟਲੀ ਤੁਹਾਨੂੰ ਲਿਖ ਕੇ ਦਿੰਦਾ ਵੀਰੇ, ਇਹ ਚੀਜ਼ ਹੋ ਸਕਦੀ ਆ। ਆਪਣੇ 'ਚ ਦਿੱਕਤ ਕੀ ਆ? ਆਪਾਂ ਉਦੋਂ ਭੱਜ, ਹੁਣ ਜਿਵੇਂ ਉੱਥੇ ਆਪਾਂ ਲੋਕ ਸੇਵਾ ਕਰ ਰਹੇ ਨੇ, ਉੱਥੇ ਸੇਵਾ ਵੀਰੇ 10 ਤੋਂ 15 ਦਿਨ ਸਾਰਿਆਂ ਨੇ ਜਾਣਾ, ਉਹ ਤੋਂ ਬਾਅਦ ਯਾਰ ਕਿੰਨਾ ਕੁ ਚਿਰ ਕਿਸੇ ਨੇ ਜਾਣਾ ਹੁੰਦਾ, ਆਪਣੇ ਟ੍ਰੈਂਡ ਚੱਲਦਾ, ਉਹ ਖਤਮ ਹੋ ਜਾਂਦਾ ਹੈ ਨਾ। ਉਹਨਾਂ ਨੇ ਫੇਰ ਲੋਕਾਂ ਨੇ ਵਿਚਾਰਿਆਂ ਨੇ ਆਪਣੇ ਸਿਰ 'ਤੇ ਹੀ ਉੱਠਣਾ। ਮੇਰੀ ਤਾਂ ਇਹੀ ਅਪੀਲ ਆ ਕਿ ਵੈਸੇ ਤਾਂ ਸਾਰੇ ਪੰਜਾਬ ਦਾ ਹੀ ਕਰਜ਼ਾ ਮਾਫ ਹੋਣਾ ਚਾਹੀਦਾ। ਜਿਹੜੇ ਹੜ੍ਹ ਪੀੜਤ ਨੇ ਯਾਰ, ਇੱਕ ਬੈਨੀਵਾਲ ਯਾਰ ਇੰਪੋਰਟੈਂਟ ਗੱਲ ਕਰ ਰਿਹਾ, ਇਹ ਸਾਡੇ ਦੁੱਖ ਦਰਦ ਨੇ, ਇਹਨਾਂ 'ਚ ਇੰਟਰਪਟ ਨਾ ਕਰਿਆ ਕਰੋ, ਫਿਰ ਚੰਗਾ ਨਹੀਂ ਲੱਗਦਾ। ਵੈਸੇ ਹੀ ਲੋਕ ਇਹੀ ਜਿਹੀ ਗੱਲ ਸੁਣਨ ਨੂੰ ਨਹੀਂ ਤਿਆਰ ਆਉਂਦੇ ਨੇ, ਭੱਜ ਜਾਂਦੇ ਨੇ। ਇਹੀ ਤਾਂ ਆਪਣੀ ਵੀਰੇ ਬਦਕਿਸਮਤੀ ਆ, ਤਾਂ ਹੀ ਤਾਂ ਆਪਾਂ ਆਪਣਾ ਅੱਜ ਤੱਕ ਕੁਝ ਬਣ ਨਹੀਂ ਸਕਿਆ। 88 'ਚ ਹੋਇਆ, 93 'ਚ ਹੋਇਆ, 25 'ਚ ਹੋਇਆ, ਹੁਣ 30, 35, 45 'ਚ ਵੀਰੇ ਫੇਰ ਹੋਊਗਾ, ਕਿਉਂਕਿ ਆਪਾਂ ਸਿੰਸੀਅਰ ਨਹੀਂ ਲੋਕ ਹੁੰਦੇ। ਕਿ ਜਦੋਂ ਮੈਂ ਕੋਈ ਸੀਰੀਅਸ ਗੱਲ ਕਰਦਾ, ਆਪਣੇ ਹੱਕਾਂ ਦੀ ਗੱਲ ਕਰਦਾ, ਉਦੋਂ ਹੀ ਬੰਦੇ ਆ ਲਾਈਵ 'ਚੋਂ ਵੀ ਇਦਾਂ ਹੀ ਭੱਜ ਜਾਂਦੇ ਆ, ਵੀਡੀਓ ਨੂੰ ਵੀ ਛੱਡ ਕੇ ਭੱਜ ਜਾਂਦੇ। ਫਿਰ ਹੱਕ ਕਾਹਦੇ ਨਾਲ ਵੀਰੇ ਮਿਲਣਗੇ? ਅੱਗੇ ਵੀਰੇ ਵੋਟਾਂ ਆਉਣੀਆਂ ਨੇ, ਆਉਣ ਵਾਲਾ ਸਮਾਂ, ਹੁਣ ਮੰਨ ਲਓ 27 'ਚ ਵੋਟਾਂ ਆ ਜਾਣੀਆਂ ਨੇ, 25 ਨੇੜੇ ਲੱਗ ਗਿਆ, 1.5 ਸਾਲ ਦਾ ਵੱਧ ਤੋਂ ਵੱਧ ਬਾਈ ਸਮਾਂ। ਜੇ ਆਪਾਂ 5-7 ਡਿਮਾਂਡਸ ਰੱਖ ਲਈਏ ਆਪਣੀਆਂ, ਕ੍ਰੌਪਸ ਦੀ ਗਰੰਟੀ ਦੀ, MSP ਮੰਗੋ ਨਾ ਮੰਗੋ, ਫਸਲਾਂ ਦੀ ਖਰੀਦ ਦੀ ਗਰੰਟੀ ਕਰ ਲਓ, ਹੜ੍ਹਾਂ ਦੀ ਗਰੰਟੀ ਕਰ ਲਓ, ਜਿਨ੍ਹਾਂ ਦਾ ਐਡਾ ਬੜਾ ਨੁਕਸਾਨ ਹੋਇਆ ਉਹਨਾਂ ਦੀ ਵੀ 100% ਉਹਨਾਂ ਦਾ ਕਰਜ਼ਾ ਮਾਫ ਹੋਵੇ। ਜਿਹੜੀਆਂ ਜਿਹੜੀਆਂ ਮੇਨ ਆਪਣੀਆਂ ਮੰਗਾਂ ਨੇ, ਉਹ ਜਥੇਬੰਦੀਆਂ ਨੂੰ 5-10 ਮੰਗਾਂ ਮੂਹਰੇ ਰੱਖਣੀਆਂ ਚਾਹੀਦੀਆਂ ਨੇ ਅੱਜ ਤੋਂ ਹੀ, ਤਾਂ ਕਿ ਅਵੇਅਰ ਹੋਣ, ਸਰਕਾਰਾਂ ਨੂੰ, ਪਾਰਟੀਆਂ ਨੂੰ ਪਤਾ ਲੱਗ ਜਾਵੇ ਵੀ ਇਹ ਜਿਹੜੇ ਲੋਕ ਨੇ ਇਹ ਹੁਣ ਅੜ ਗਏ, ਸਾਨੂੰ ਕਰਨਾ ਪਊਗਾ। ਆਪਾਂ ਕੀ ਕਰਦੇ ਹਾਂ ਬਾਈ, ਜਦੋਂ ਕੋਈ ਚੀਜ਼ ਹੋ ਜਾਂਦੀ ਆ, ਹਲਾ ਲਲਾ ਆਪਾਂ ਤੁਰ ਪੈਂਦੇ ਹਾਂ, ਉਹ ਤੋਂ ਬਾਅਦ 'ਚ ਆਪਾਂ ਫੇਰ ਭੁੱਲ ਜਾਂਦੇ ਹਾਂ 6 ਮਹੀਨਿਆਂ ਬਾਅਦ ਵੀ ਹੁਣ ਕਿਹੜਾ ਕੁਝ ਹੋਣਾ। ਫਿਰ ਆਪਣੇ ਨਾਲ ਫੇਰ ਕਿੰਨੀ ਵਾਰ ਹੋ ਚੁੱਕਿਆ ਯਾਰ ਇਹ ਚੀਜ਼। ਕਦੇ ਕਦੇ ਮੈਂ ਇਹ ਵੀ ਦੇਖਦਾ ਵੀ ਯਾਰ ਸਾਡੇ ਲਹਿੰਦੇ ਪੰਜਾਬ ਵਾਲੇ ਵਿਚਾਰੇ ਧੰਨ ਨੇ ਯਾਰ ਉਹ ਵੀਰ। ਬਾਈ ਜੀ 16,000 ਦਾ ਬੈਗ ਆ DAP ਦਾ ਉੱਥੇ, 16,000 ਦਾ, 6 ਤੋਂ 7,000 ਰੁਪਏ ਦਾ ਯੂਰੀਏ ਦਾ ਬੈਗ ਆ, 10 ਕਿੱਲਿਆਂ ਨੂੰ 3 ਲੱਖ ਦੀ ਬਿਜਲੀ ਲੱਗਦੀ ਆ ਜੀਰੀ ਪਾਲਣ ਨੂੰ। ਧੰਨ ਨੇ ਵਿਚਾਰੇ ਉਹ ਲੋਕ ਯਾਰ, ਉੱਥੇ ਕੋਈ ਐਡਾ ਸੇਵਾ ਦਾ ਵੀ ਸਿਸਟਮ ਨਹੀਂ, ਲੋਕਾਂ 'ਚ ਵੀ ਜਾਨ ਨਹੀਂ, ਕੋਈ ਐਡਾ ਲੰਗਰਾਂ ਦਾ ਵੀ ਨਹੀਂ, ਕੋਈ ਇੰਨੀ ਰਸਦ ਵੀ ਨਹੀਂ ਪਹੁੰਚ ਰਹੀ ਨਾ। ਆਪਣੇ ਜਿੰਨੇ ਉੱਥੇ ਸਿੰਗਰ ਨੇ ਬਾਈ ਯਾਰ, ਉਹ ਵੀ ਲੋਕ ਨੇ। ਦੇਖੋ, ਆਪ ਤੋਂ ਕਹਿੰਦੇ ਛੋਟੇ ਵੱਲ ਦੇਖ ਕੇ ਟਾਈਮ ਲੰਘਦਾ। ਲਹਿੰਦਾ ਪੰਜਾਬ ਬਾਈ, ਉਹਦੇ ਲਈ ਵੀ ਪਲੀਜ਼ ਅਰਦਾਸ ਕਰਿਓ ਯਾਰ। ਆਪਾਂ ਆਪਣੇ ਲਈ ਜ਼ਰੂਰ ਕਰਦੇ ਹਾਂ, ਪਰ ਮੇਰਾ ਹਮੇਸ਼ਾ ਦਿਮਾਗ ਲਹਿੰਦੇ ਪੰਜਾਬ ਵੱਲ ਜਾਂਦਾ ਯਾਰ। ਦੇਖੋ ਆਪਣੀਆਂ ਕਿੰਨੀਆਂ ਵੀਡੀਓਜ਼ ਨਾ, ਕਿੰਨਾ ਆਪਣਾ ਹੋ ਰਿਹਾ, ਕਦੇ ਤੁਸੀਂ ਉਹਨਾਂ ਦੀ ਕੋਈ ਐਡੀ ਵੀਡੀਓ ਦੇਖੀ ਆ ਵਿਚਾਰਿਆਂ ਦੀ? ਕਦੇ ਚੁੱਪ ਹੀ ਕਰ ਗਏ ਲੋਕ ਵਿਚਾਰੇ।
ਉਹ ਵੀ ਤਾਂ ਯਾਰ ਇਨਸਾਨ ਨੇ, ਉਹ ਵੀ ਤਾਂ ਰੱਬ ਦੇ ਬਣਾਏ ਹੋਏ ਬੰਦੇ ਨੇ, ਉਹ ਵੀ ਆਪਣੇ ਵਰਗੇ ਫਾਰਮਰ ਨੇ, ਉਹ ਵੀ ਆਪਣੇ ਖੂਨ ਚੋਂ ਨੇ, ਉਹ ਵੀ ਆਪਣੇ ਗੋਤਾਂ ਚੋਂ ਨੇ। ਆਪਣਾ ਪਹਿਲਾਂ ਧਰਮ ਵੀ ਈਵਨ ਕਿ ਇੱਕ ਸੀ ਯਾਰ, ਉਹ ਵੀ ਤਾਂ ਬੰਦੇ ਨੇ ਵੀਰੇ ਯਾਰ। ਮੈਂ ਕਦੇ ਕਦੇ ਯਾਰ ਜਦੋਂ ਮੈਂ ਸੋਚਦਾ ਨਾ, ਮੇਰਾ ਬੜਾ ਮਨ ਮੈਂ ਹੁੰਦਾ ਵੀ ਪਰਮਾਤਮਾ ਇੰਨਾ ਯਾਰ ਲੋਕਾਂ 'ਚ ਉਹਨਾਂ 'ਚ ਸਬਰ ਯਾਰ। ਤੁਸੀਂ ਦੇਖੋ, ਕਦੇ ਤੁਸੀਂ ਇੱਕ ਵੀਡੀਓ ਦੇਖੀ ਹੋਵੇ, ਤੁਸੀਂ ਦੱਸ ਦਿਓ ਵੀ ਕਿਤੇ ਕਿਹਾ ਹੋਵੇ। ਮੈਂ ਜਦੋਂ ਮੈਨੂੰ ਮੈਸੇਜ ਮੂਸੇਜ ਆ ਜਾਂਦਾ, ਪਤਾ ਇਹ ਕਹਿੰਦੇ ਨੇ, ਫਿਰ ਕੀ ਹੋਇਆ, ਅੱਲਾ ਦੀ ਜ਼ਾਤ ਨਾਲ ਕਾਹਦਾ ਸ਼ਿਕਵਾ ਕਰਨਾ ਯਾਰ। ਐਡੇ ਜਿਗਰੇ ਲੋਕਾਂ ਦੇ। ਔਰ ਕ੍ਰੌਪਸ ਦਾ ਪਿੱਛੇ ਦੇਖ ਲਓ ਹਾਲ ਉੱਥੇ ਕੀ ਹੋ ਕੇ ਹਟਿਆ ਬ੍ਰਦਰ, ਕਣਕ ਦਾ ਰੇਟ ਜਮਾ ਹੀ ਨਹੀਂ ਸੀ। ਫਸਲਾਂ ਦੇ ਉੱਥੇ ਹਾਲ ਦੇਖ ਲਓ ਤੁਸੀਂ, ਹਰ ਇੱਕ ਚੀਜ਼ ਦੇ, ਡੀਜ਼ਲ ਕਿੰਨਾ ਮਹਿੰਗਾ, ਫਾਰਮਰ ਕਿੰਨਾ ਤੰਗ ਆ, ਹਨਾ। ਪਰ ਮੈਂ ਚਲੋ ਠੀਕ ਆ, ਮੈਂ ਤਾਂ ਉਹਨਾਂ ਲਈ ਵੀ ਅਰਦਾਸ ਕਰਦਾ, ਆਪਣੇ ਤਾਂ ਧਰਮ ਚ ਆ ਕੇ ਸਰਬੱਤ ਦਾ ਭਲਾ ਆਪਾਂ ਸੋਚੀਏ, ਹਨਾ। ਪਰ ਮੈਂ ਇੱਕ ਇਹ ਸਪੈਸ਼ਲੀ ਵੀਡੀਓ ਇਸ ਕਰਕੇ ਬਣਾ ਰਿਹਾ ਲਾਈਵ, ਮੈਂ ਸਾਰੇ ਜਿੰਨੇ ਮੈਨੂੰ ਕੁਝ ਸੁਣਦੇ ਨੇ, ਦੇਖਦੇ ਨੇ, ਮੈਂ ਅਪੀਲ ਹੱਥ ਜੋੜ ਕੇ ਕਰਦਾ ਕਿ ਆਪਾਂ ਇਹ ਡਿਮਾਂਡ ਰੱਖੀਏ, ਘੱਟੋ ਘੱਟ ਹੜ੍ਹ ਪੀੜਤਾਂ ਦਾ ਯਾਰ ਕਰਜ਼ਾ ਮਾਫ ਕੀਤਾ ਜਾਵੇ। ਮੈਂ ਦਾਅਵੇ ਨਾਲ ਕਹਿਣਾ, ਜਿੰਨੀ ਮਰਜ਼ੀ ਆਪਾਂ ਮਦਦ ਕਰ ਲਓ, ਜਿਹੜੇ ਜ਼ਿਮੀਂਦਾਰ ਸਾਹਿਬ 10, 15, 20 ਲੱਖ ਕਰਜ਼ਾ ਹੈ, ਉਹਦਾ ਜ਼ਮੀਨ ਵੇਚ ਕੇ ਖਹਿੜਾ ਛੁੱਟਣਾ, ਉਹਨੂੰ ਇੱਕ ਧੱਕਾ ਵੱਜਿਆ ਹੋਇਆ ਮੁੜ ਕੇ ਉਹ ਕਦੀ ਉੱਠ ਨਹੀਂ ਸਕੂਗਾ। ਮੈਂ ਲਿਖ ਕੇ ਦੇ ਸਕਦਾ ਇਹ ਚੀਜ਼, ਕਿਉਂਕਿ ਆਪਾਂ ਵੀ ਫਾਰਮਰ, ਆਪਾਂ ਵੀ ਕਿਸਾਨ ਪਰਿਵਾਰਾਂ ਨੂੰ ਸੰਬੰਧ ਰੱਖਦੇ ਹਾਂ। ਮੈਂ ਦਾਅਵੇ ਨਾਲ ਕਹਿਣਾ, ਹਨਾ, ਸਾਰਿਆਂ ਨੂੰ ਇਹ ਡਿਮਾਂਡ ਰੱਖਣੀ ਚਾਹੀਦੀ ਆ ਵੀਰੇ ਕਿ ਬਾਈ ਜੀ ਸਾਡਾ ਕਰਜ਼ਾ ਮਾਫ ਕਰੋ, ਸਾਡੀਆਂ ਕ੍ਰੌਪਸ ਦੀ ਗਰੰਟੀ ਕਰੋ। ਇਹ ਚੀਜ਼ਾਂ ਪੰਜ ਤੋਂ ਜਿਹੜੀਆਂ ਆਪਣੀਆਂ 10 ਮੇਨ ਪੰਜਾਬ ਦੀਆਂ ਡਿਮਾਂਡਸ ਨੇ। ਸਰਕਾਰ ਦੇਖੋ ਸਾਰੀਆਂ ਇੱਕੋ ਜਿਹੀਆਂ ਨੇ, ਆਹ ਬਣ ਗਈ, ਕੱਲ੍ਹ ਨੂੰ ਹੋਰ ਨੇ ਕਿਸੇ ਨੇ ਬਣ ਜਾਣਾ, ਆਪਾਂ ਹੋਰ ਵੱਲ ਹੋ ਜਾਣਾ, ਫਿਰ ਆਪਾਂ ਹੋਰ ਵੱਲ ਹੋ ਜਾਣਾ, ਇਹ ਬਦਲਦੀਆਂ ਰਹਿਣੀਆਂ ਨੇ। ਸਾਰੇ ਇੱਕੋ ਥਾਲੀ ਤੇ ਚੱਟੇ ਵੱਟੇ ਨੇ, ਕਿਸੇ ਤੋਂ ਕੋਈ ਉਮੀਦ ਨਾ ਰੱਖਿਓ। ਇਹ ਜਿਹੜੀ ਜਨਤਾ ਦੀ ਆਵਾਜ਼ ਆ, ਜਿਹੜੀ ਜਨਤਾ ਦੀ ਪਾਵਰ ਆ, ਠੀਕ ਆ, ਇਹ ਸਭ ਕੁਝ ਕਰ ਸਕਦੀ ਆ। ਆਪਾਂ ਦਿੱਲੀ ਨਹੀਂ ਜਿੱਤੇ ਯਾਰ, ਕਿੱਡਾ ਬੜਾ ਮੋਰਚਾ ਕਿਸਾਨਾਂ ਦੀ ਪਾਵਰ ਨੇ ਹੱਲ ਕੀਤਾ। ਜੇ ਆਪਾਂ ਇਕਜੁੱਟ ਹੋਵਾਂਗੇ, ਆਪਾਂ ਆਪਣੀਆਂ ਡਿਮਾਂਡਸ ਰੱਖਾਂਗੇ, ਆਪਾਂ ਕਹਾਂਗੇ ਅਸੀਂ ਨੋਟਾ ਦੱਬ ਕੇ ਆਵਾਂਗੇ, ਅਸੀਂ ਵੋਟ ਨਹੀਂ ਕਿਸੇ ਨੂੰ ਪਾਉਣੀ। ਇਹ ਸਾਰੇ ਫਾਰਮਰ ਅੱਜ ਤੋਂ ਹੀ ਠੋਕ ਕੇ ਸੋਚ ਲੈਣ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ ਜੇ ਸਾਡੀਆਂ ਕੋਈ ਡਿਮਾਂਡਸ ਨਹੀਂ ਮੰਨੂ। ਆਪਾਂ ਕਿੰਨੀ ਕੁ ਵਾਰ ਹੜ੍ਹ ਝੱਲਾਂਗੇ, ਕਿੰਨੀ ਕੁ ਵਾਰ ਆਪਾਂ ਕ੍ਰੌਪਸ ਦਾ ਬੁਰਾ ਹਾਲ ਝੱਲਾਂਗੇ, ਕਿੰਨੀ ਕੁ ਵਾਰ ਆਪਾਂ ਧਰਨੇ ਲਾਵਾਂਗੇ? ਰੋਜ਼ ਰੋਜ਼ ਪੁੱਤ ਮਰਾਉਣੇ, ਬੱਚੇ ਮਰਾਉਣੇ ਸੌਖੇ ਨੇ ਯਾਰ? ਕਿਸੇ ਦੀ ਅੱਖ ਫੁੱਟ ਜਾਂਦੀ ਹੈ, ਕਿਸੇ ਦਾ ਕੁਛ ਹੋ ਜਾਂਦਾ। ਪਰ ਮੈਂ ਇਹੀ ਅਪੀਲ ਕਰਦਾ ਹੁੰਦਾ ਕਿ ਆਪਾਂ ਹੁਣ ਬਹੁਤ ਆਪਣੇ ਪੜ੍ਹੇ ਲਿਖੇ ਆਪਣੇ ਨਾਲ ਲੋਕ ਨੇ, ਵਲਾਇਤ 'ਚ ਬੈਠੇ ਨੇ ਬੱਚੇ ਆਪਣੇ, ਇੰਗਲੈਂਡ ਪੜ੍ਹਦੇ ਨੇ, ਕੋਈ ਆਕਸਫੋਰਡ ਪੜ੍ਹਦਾ, ਇੱਥੇ ਚੰਗੇ ਸਕੂਲਾਂ 'ਚ ਪੜ੍ਹਦੇ ਨੇ। ਆਪਾਂ ਇੰਨੀ ਕੁ ਅਵੇਅਰਨੈਸ ਆਪਣੀ ਕਮਿਊਨਿਟੀ 'ਚ ਲੈ ਕੇ ਆਈਏ ਕਿ ਆਪਾਂ ਔਨ ਟਾਈਮ ਜਾਂ ਸਮੇਂ ਆਉਣ ਤੋਂ ਪਹਿਲਾਂ ਆਪਾਂ ਇਹ ਸੋਚੀਏ। ਆਪਾਂ ਨੂੰ ਬਹੁਤ ਸਿਆਣੇ ਹੋ ਕੇ ਚੱਲਣਾ ਪਊ। ਇਹ ਸਰਕਾਰਾਂ ਵਜ਼ਾਰਤਾਂ ਦੇ ਐਡੇ ਐਡੇ ਦਿਮਾਗ ਨੇ, ਐਡੇ ਐਡੇ, ਆਪਣੇ ਨਾਲੋਂ ਚਾਰ ਚਾਰ ਗੁਣੇ ਵੱਡੇ। ਆਪਾਂ ਨੂੰ ਬਹੁਤ ਪਲੈਨਿੰਗ ਨਾਲ ਤੇ ਵੀਰੋ ਸੋਚ ਕੇ ਚੱਲਣਾ ਪਊ। ਜਿੰਨੇ ਮੈਨੂੰ ਦੇਖਦੇ ਨੇ, ਜਿੰਨੇ ਕੁ ਜੋਗਾ ਬਾਈ ਮੈਂ ਕਰਦਾ, ਠੀਕ ਆ।
ਵੀਰੇ ਵਹਿਮ ਆ ਤੁਹਾਨੂੰ ਨੇਪਾਲ ਦਾ, ਤੁਹਾਡੀ ਆਪਣੀ ਸੋਚ ਹੋ ਸਕਦੀ ਹੈ, ਮੈਂ ਤਾਂ ਨਹੀਂ ਇਸ ਚੀਜ਼ ਨਾਲ ਸਹਿਮਤ। ਆਪਾਂ 84 ਚ ਆਲਰੇਡੀ ਕਰਕੇ ਦੇਖ ਚੁੱਕੇ ਹਾਂ। ਉਹ ਜਿਹੜਾ ਸਮਾਂ ਦੇਖਿਆ, ਮੈਂ ਨਹੀਂ ਚਾਹੁੰਦਾ ਵੀ ਉਹੋ ਜਿਹਾ ਕੋਈ ਸਮਾਂ ਆਵੇ। ਹੋਰ ਬਹੁਤ ਰਸਤੇ ਨੇ। ਅੱਜ ਦਾ ਜਿਹੜਾ ਯੁੱਗ ਹੈ ਪੜ੍ਹਾਈ ਲਿਖਾਈ ਦਾ ਯੁੱਗ ਆ, ਅੱਜ ਦਾ ਜਿਹੜਾ ਯੁੱਗ ਹੈ ਪੋਲੀਟੀਕਲ ਨੈਰੇਟਿਵ ਦਾ। ਆਪਾਂ ਸੋਚ ਪੈਦਾ ਕਰੀਏ, ਹੈ ਨਾ? ਤੇ ਮੇਰੀ ਤਾਂ, ਸਤਿ ਸ਼੍ਰੀ ਅਕਾਲ ਜੀ। ਮੇਰੀ ਤਾਂ ਵੀਰੇ ਸਾਰਿਆਂ ਨੂੰ ਅਪੀਲ ਆ, ਮੈਂ ਨਹੀਂ ਚਾਹੁੰਦਾ ਯਾਰ ਕਿਸੇ ਦਾ ਇੱਦਾਂ ਕੋਈ ਨੁਕਸਾਨ ਹੋਵੇ। ਪਹਿਲਾਂ ਦੇਖੋ ਆਪਣੇ ਕਿੰਨੇ ਬੰਦੇ ਜੇਲ੍ਹਾਂ 'ਚ ਬੈਠੇ ਨੇ ਬਾਈ, ਕੀ ਖੱਟ ਲਿਆ? ਆਪਾਂ ਨੂੰ ਦਿਮਾਗ ਨਾਲ ਚੱਲਣਾ ਪਊ ਵੀਰੇ, ਹੈ ਨਾ? ਤੇ ਮੈਂ ਇਸੇ ਲਈ, ਵਧੀਆ ਗੱਲ ਭਤੀਜ, ਮੈਂ ਇਸੇ ਲਈ ਵੀਰੇ ਸਾਰਿਆਂ ਨੂੰ ਬੇਨਤੀ ਕਰਨੀ, ਮੈਂ ਅੱਜ ਟਰੈਕਟਰ ਲਈ ਕੋਈ ਗੱਲ ਨਹੀਂ ਕਰਨੀ। ਹਰੇਕ ਚੀਜ਼ ਦਾ ਦੇਖੋ ਇੱਕ ਟਾਈਮ ਹੁੰਦਾ, ਟਰੈਕਟਰ ਦੀ ਗੱਲ ਟਰੈਕਟਰ ਨਾਲ ਕਰ ਲਾਂਗੇ। ਹੁਣ ਮੇਰਾ ਮੂਡ ਨਹੀਂ, ਜਦੋਂ ਮੈਂ ਕੋਈ ਸੋਸ਼ਲ ਆ ਸਮਾਜਿਕ ਗੱਲ ਕਰਦਾ ਫਿਰ ਮੇਰਾ ਮਨ ਨਹੀਂ ਯਾਰ ਕਰਦਾ, ਸਿੱਧੀ ਜਿਹੀ ਗੱਲ। ਆਪਾਂ ਸਿਰਫ ਇਹਦੇ 'ਤੇ ਕੰਸੰਟਰੇਟ ਕਰੀਏ। ਟਰੈਕਟਰ ਟਰੂਟਰ ਤਾਂ ਹੀ ਨੇ, ਠੀਕ ਆ, ਉਹ ਵੀ ਜ਼ਿੰਦਗੀ ਦਾ ਹਿੱਸਾ, ਉਹਦੀ ਵੀ ਆਪਾਂ ਨੂੰ ਲੋੜ ਆ, ਪਰ ਉਹ ਤਾਂ ਹੀ ਨੇ ਜੇ ਆਪਣੀ ਖੇਤੀ, ਆਪਣੀ ਜ਼ਮੀਨ ਆ, ਆਪਾਂ ਪੈਰੀਂ ਸਿਰੀਂ। ਆਪਾਂ ਟਰੈਕਟਰ ਕਿੱਥੋਂ ਲਵਾਂਗੇ ਯਾਰ ਜੇ ਆਪਾਂ ਨੂੰ ਕਰਜ਼ੇ ਨੇ ਦੱਬ ਕੇ ਖਾ ਲਿਆ? ਠੀਕ ਆ, ਜਿੰਨੇ ਤੁਸੀਂ ਜੋਗੇ ਹੋ ਜ਼ਰੂਰ ਹੈਸ਼ਟੈਗ, ਕੋਈ ਹੈਸ਼ਟੈਗ ਮੈਂ ਇੱਕ ਅੱਧਾ ਬਣਾਊਂਗਾ, ਕਰਜ਼ਾ ਮੁਕਤ ਪੰਜਾਬ। ਪਲੀਜ਼ ਉਹ ਹੈਸ਼ਟੈਗ ਨੂੰ ਸਾਰੇ ਅੱਗੇ ਤੋਂ ਅੱਗੇ ਲੈ ਕੇ ਜਾਓ ਤਾਂ ਕਿ ਕਰਜ਼ੇ ਦੀ ਮਾਫੀ ਹੋ ਸਕੇ। ਠੀਕ ਆ ਵੀਰੇ, ਲਫ਼ਜ਼ਾਂ ਦੇ ਵਾਧੇ ਘਾਟੇ ਲਈ ਮਾਫੀ। ਅੱਜ ਲਈ ਇੰਨਾ ਹੀ, ਟਰੈਕਟਰ ਦੀ ਗੱਲ ਟਰੈਕਟਰ ਨਾਲ ਕਰਾਂਗੇ। ਮੇਰੀ ਬਸ ਇਹੀ ਤੁਹਾਨੂੰ ਅਪੀਲ ਆ ਕਿ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।